ਇਨਸਾਨ ਦੀ ਫਿਤਰਤ ਹੈ ਕਿ ਜੋ ਗੈਰ ਹੁੰਦੇ ਨੇ, ਗੈਰਾਂ ਨੂੰ ਇਨਸਾਨ ਹਮੇਸ਼ਾ ਸ਼ੱਕ ਦੀ ਨਿਗਾਹ ਦੇ ਨਾਲ ਦੇਖਦਾ ਹੈ, ਪਰ ਜੋ ਆਪਣੇ ਹੁੰਦੇ ਨੇ, ਆਪਣੇ ਜੇ ਕੁਝ ਗਲਤ ਵੀ ਕਰਦੇ ਲੱਗਦੇ ਨੇ ਤਾਂ ਵੀ ਬੰਦਾ ਇਗਨੋਰ ਕਰਦਾ ਕਿ ਨਹੀਂ ਨਹੀਂ, ਇਹ ਮੇਰੇ ਨਾਲ ਇਦਾਂ ਨਹੀਂ ਕਰ ਸਕਦੀ। ਪਰ ਕਈ ਵਾਰ ਉਹ ਇਗਨੋਰ ਕੀਤੀ ਹੋਈ ਗੱਲ ਇਹੋ ਜਿਹਾ ਘਾਤਕ ਰੂਪ ਲੈਂਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦੇ ਦੇ ਨਾਲ ਉਸ ਦੇ ਆਪਣੇ ਇਹੋ ਜਿਹਾ ਕੁਝ ਕਰਦੇ ਨੇ ਜਿਸ ਦੇ ਬਾਰੇ ਉਸ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਇੱਕ ਕਤਲ ਹੁੰਦਾ ਹੈ ਤੇ ਫਿਰ ਜਦੋਂ ਕਤਲ ਦੇ ਉੱਤੋਂ ਪਰਦਾ ਉੱਠਦਾ ਹੈ, ਇਹ ਸਾਰੀ ਘਟਨਾ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ, ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇੰਨੀ ਚੰਗੀ ਜ਼ਿੰਦਗੀ ਨੂੰ ਛੱਡ ਕੇ ਕੋਈ ਐਦਾਂ ਕਿਵੇਂ ਕਰ ਸਕਦਾ ਹੈ, ਕੋਈ ਇਹ ਰਾਹ ਤੇ ਕਿਵੇਂ ਚੱਲ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਕਾਨਪੁਰ, ਇੱਥੋਂ ਦਾ ਰਹਿਣ ਵਾਲਾ ਰਜੇਸ਼, ਜਿਸ ਦੀ ਉਮਰ ਲਗਭਗ 40 ਸਾਲ ਸੀ। ਰਜੇਸ਼ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ। ਇਸ ਦੇ ਦੋ ਭਰਾ ਹੋਰ ਸਨ। ਰਜੇਸ਼ ਦੇ ਕੋਲ ਪੈਸਾ ਬੜਾ ਸੀ, ਤਕਰੀਬਨ 200-300 ਮਿਲੀਅਨ ਦਾ ਇਹ ਮਾਲਕ ਸੀ ਤੇ ਸਰਕਾਰੀ ਟੀਚਰ ਵੀ ਸੀ। ਜੋ ਰਜੇਸ਼ ਸੀ, ਰਜੇਸ਼ ਦੀ ਸ਼ਾਦੀ 2012 ਦੇ ਵਿੱਚ ਇੱਕ ਕੁੜੀ ਜਿਸ ਦਾ ਨਾਮ ਪਿੰਕੀ ਹੁੰਦਾ ਉਸ ਨਾਲ ਕਰ ਦਿੱਤੀ ਜਾਂਦੀ ਹੈ। ਰਜੇਸ਼ ਪ੍ਰਾਪਰਟੀ ਡੀਲਰ ਵੀ ਸੀ ਤੇ ਇਹ ਪ੍ਰਾਪਰਟੀ ਦੇ ਕੰਮਕਾਰ ਲਈ ਘਰੋਂ ਬਾਹਰ ਰਹਿੰਦਾ ਸੀ। ਇਹ ਪਹਿਲਾਂ ਤਾਂ ਆਪਣੀ ਡਿਊਟੀ ਕਰਦਾ ਹੈ ਤੇ ਉਸ ਤੋਂ ਬਾਅਦ ਇਹ ਇਹਨਾਂ ਕੰਮਾਂ ਦੇ ਵਿੱਚ ਵੀ ਬਿਜ਼ੀ ਹੁੰਦਾ ਹੈ। ਪਰ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ ਕਿਉਂਕਿ ਕੋਈ ਕਮੀ ਨਹੀਂ ਸੀ। ਸਮਾਂ ਲੰਘਦਾ, ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਹੁੰਦਾ ਹੈ। ਜ਼ਿੰਦਗੀ ਚੱਲਦੀ ਰਹਿੰਦੀ ਹੈ, ਸਭ ਕੁਝ ਬੜਾ ਵਧੀਆ ਹੁੰਦਾ ਹੈ। ਤਕਰੀਬਨ 10 ਸਾਲ ਬਾਅਦ 2021 ਦੇ ਵਿੱਚ ਜੋ ਰਜੇਸ਼ ਹੁੰਦਾ, ਇਸ ਦੀ ਜ਼ਮੀਨ ਪਈ ਹੁੰਦੀ ਹੈ। ਰਜੇਸ਼ ਨੇ ਸੋਚਿਆ ਕਿ ਇਸ ਉੱਤੇ ਫਲੈਟ ਬਣਾ ਦਿੱਤਾ ਜਾਵੇ। ਤਾਂ ਹੁਣ ਰਜੇਸ਼ ਨੂੰ ਲੋੜ ਸੀ ਰਾਜ ਮਿਸਤਰੀ ਦੀ, ਜੋ ਇਸ ਫਲੈਟ ਨੂੰ ਬਣਾ ਸਕਦਾ ਸੀ। ਰਾਜ ਮਿਸਤਰੀ ਮਿਲਦਾ ਹੈ ਰਜੇਸ਼ ਨੂੰ ਸ਼ੈਲੇਂਦਰ। ਸ਼ੈਲੇਂਦਰ ਬੜਾ ਹੀ ਵਧੀਆ ਕਾਰੀਗਰ ਸੀ, ਪਰ ਜਦੋਂ ਫਲੈਟ ਬਣਦਾ ਤਾਂ ਉਸ ਤੇ ਕਈ ਸਾਲ ਲੱਗ ਜਾਂਦੇ ਨੇ, ਉਸ ਨੂੰ ਬਣਾਉਣ ਤੇ ਕਾਫੀ ਜ਼ਿਆਦਾ ਸਮਾਂ ਲੱਗਦਾ। ਹੁਣ ਸ਼ੈਲੇਂਦਰ ਫਲੈਟ ਬਣਾ ਰਿਹਾ ਸੀ ਤੇ ਕਦੇ ਕਦਾਈ ਉਸ ਦਾ ਆਉਣਾ ਜਾਣਾ ਰਜੇਸ਼ ਦੇ ਘਰ ਹੁੰਦਾ, ਕਿਉਂਕਿ ਕਈ ਵਾਰ ਲੇਬਰ ਵਾਸਤੇ ਪੈਸੇ ਲੈਣੇ ਹੁੰਦੇ, ਕੁਝ ਪੁੱਛਣਾ ਹੁੰਦਾ, ਕੋਈ ਗੱਲ ਕਰਨੀ ਹੁੰਦੀ। ਇਸ ਕਰਕੇ ਸ਼ੈਲੇਂਦਰ ਰਜੇਸ਼ ਦੇ ਘਰ ਆਉਣ ਜਾਣ ਲੱਗ ਜਾਂਦਾ।
ਹੁਣ ਇੱਥੇ ਸ਼ੈਲੇਂਦਰ ਦੀ ਮੁਲਾਕਾਤ ਪਿੰਕੀ ਦੇ ਨਾਲ ਹੁੰਦੀ ਹੈ। ਪਿੰਕੀ ਤੇ ਸ਼ੈਲੇਂਦਰ ਦਾ ਅੱਖਾਂ ਅੱਖਾਂ ਦੇ ਵਿੱਚ ਹੀ ਪਿਆਰ ਹੋ ਜਾਂਦਾ ਹੈ। ਪਰ ਜੋ ਰਜੇਸ਼ ਤੇ ਪਿੰਕੀ ਸੀ, ਇਹਨਾਂ ਵਿੱਚ ਵੀ ਕਦੇ ਕਿਸੇ ਨੇ ਕੋਈ ਝਗੜਾ ਨਹੀਂ ਸੁਣਿਆ ਸੀ, ਕਦੇ ਕੋਈ ਵੀ ਡਿਸਪਿਊਟ ਇਹਨਾਂ ਵਿੱਚ ਨਹੀਂ ਸੀ। ਹੁਣ ਸ਼ੈਲੇਂਦਰ ਤੇ ਪਿੰਕੀ ਦੋਨਾਂ ਨੂੰ ਅੱਖਾਂ ਅੱਖਾਂ ਦੇ ਵਿੱਚ ਪਿਆਰ ਹੋ ਜਾਂਦਾ, ਇਹਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਤੇ ਹੁਣ ਜਦੋਂ ਰਜੇਸ਼ ਬਾਹਰ ਹੁੰਦਾ ਸੀ ਤਾਂ ਜੋ ਸ਼ੈਲੇਂਦਰ ਸੀ ਉਹ ਪਿੰਕੀ ਦੇ ਕੋਲ ਘਰ ਆ ਜਾਂਦਾ ਹੈ ਤੇ ਇਹ ਸਰੀਰਕ ਸੰਬੰਧ ਬਣਾਉਂਦੇ ਆ। ਇਸ ਚੀਜ਼ ਚੱਲਦੀ ਰਹਿੰਦੀ ਹੈ, ਪਰ ਜੋ ਆਂਢੀ ਗੁਆਂਢੀ ਸੀ ਉਹਨਾਂ ਨੂੰ ਇਹ ਗੱਲ ਤੇ ਸ਼ੱਕ ਹੋ ਜਾਂਦਾ ਹੈ ਕਿ ਜਦੋਂ ਰਜੇਸ਼ ਘਰੋਂ ਬਾਹਰ ਹੁੰਦਾ, ਇਹ ਮਿਸਤਰੀ ਉਦੋਂ ਹੀ ਰਜੇਸ਼ ਦੇ ਘਰ ਆਉਂਦਾ ਹੈ ਤੇ ਜਦੋਂ ਉਸ ਦੀ ਪਤਨੀ ਇਕੱਲੀ ਹੁੰਦੀ ਹੈ, ਕਈ ਕਈ ਘੰਟੇ ਇਹ ਉਸ ਕੋਲ ਰਹਿੰਦਾ ਹੈ। ਇਸ ਚੀਜ਼ ਤੇ ਗੁਆਂਢੀਆਂ ਨੂੰ ਸ਼ੱਕ ਹੁੰਦਾ ਹੈ ਤੇ ਇਹ ਗੱਲ ਰਜੇਸ਼ ਨੂੰ ਵੀ ਪਤਾ ਲੱਗਦੀ ਹੈ ਤੇ ਰਜੇਸ਼ ਇਸ ਗੱਲ ਤੇ ਨਿਗਾਹ ਰੱਖਦਾ ਹੈ। ਤੇ ਜਦੋਂ ਉਸ ਨੂੰ ਪੱਕਾ ਯਕੀਨ ਹੋ ਜਾਂਦਾ ਹੈ ਕਿ ਇਹ ਗੱਲ ਬਿਲਕੁਲ ਸਹੀ ਹੈ, ਸ਼ੈਲੇਂਦਰ ਦੇ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਨੇ, ਤਾਂ ਉਹ ਸ਼ੈਲੇਂਦਰ ਨੂੰ ਬੁਲਾਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੇਰਾ ਕੀ ਹਿਸਾਬ ਕਿਤਾਬ ਹੈ। ਜਾਣੀ ਉਸ ਦਾ ਜੋ ਹਿਸਾਬ ਕਿਤਾਬ ਸੀ ਉਹ ਕਲੀਅਰ ਕਰਕੇ ਸ਼ੈਲੇਂਦਰ ਨੂੰ ਕਹਿ ਦਿੰਦਾ ਕਿ ਮੈਂ ਤੈਥੋਂ ਕੰਮ ਨਹੀਂ ਕਰਵਾਉਣਾ, ਮੈਂ ਕੋਈ ਹੋਰ ਮਿਸਤਰੀ ਦੇਖ ਲਵਾਂਗਾ। ਸ਼ੈਲੇਂਦਰ ਨੂੰ ਉਹ ਕੰਮ ਤੋਂ ਕੱਢ ਦਿੰਦਾ ਗਾ। ਪਰ ਪਿੰਕੀ ਹੁੰਦੀ ਹੈ, ਪਿੰਕੀ ਦੀ ਤਾਰ ਸ਼ੈਲੇਂਦਰ ਦੇ ਵਿੱਚ ਵੱਜਦੀ ਸੀ। ਪਿੰਕੀ ਨੂੰ ਵੀ ਉਹ ਕਹਿੰਦਾ ਕਿ ਇਹ ਗੱਲ ਸਹੀ ਨਹੀਂ, ਕਿਉਂਕਿ ਕੋਈ ਗੈਰ ਮਰਦ ਆਪਣੇ ਘਰ ਦੇ ਵਿੱਚ ਰਹੇ, ਕਿੰਨਾ ਕਿੰਨਾ ਸਮਾਂ ਰਹੇ, ਇਹ ਗੱਲਾਂ ਸਹੀ ਨਹੀਂ, ਆਪਾਂ ਇੱਜ਼ਤਦਾਰ ਲੋਕ ਹਾਂ, ਇਹ ਚੰਗੀ ਗੱਲ ਨਹੀਂ। ਪਰ ਪਿੰਕੀ ਨੇ ਰਜੇਸ਼ ਦੀ ਗੱਲ ਨੂੰ ਗਈਆਈ ਕਰ ਦਿੱਤਾ। ਹੁਣ ਸ਼ੈਲੇਂਦਰ ਤੇ ਪਿੰਕੀ ਦੋਨੋਂ ਫੋਨ ਤੇ ਗੱਲਾਂ ਕਰਦੇ ਨੇ, ਮਿਲਣ ਦਾ ਉਹਨਾਂ ਨੂੰ ਕਦੇ ਮੌਕਾ ਨਹੀਂ ਮਿਲਦਾ। ਫੋਨ ਤੇ ਗੱਲਾਂ ਕਰਦੇ ਕਰਦੇ ਉਹ ਅੱਕ ਜਾਂਦੇ ਨੇ। ਹੁਣ ਉਹ ਸੋਚਦੇ ਨੇ ਕਿ ਕਿਉਂ ਨਾ ਜੋ ਰਜੇਸ਼ ਹੈ ਇਹ ਆਪਣੇ ਰਾਹ ਦਾ ਰੋੜਾ ਗਾ, ਇਸ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਆਪਾਂ ਨੂੰ ਮਿਲਣੋਂ ਕੋਈ ਵੀ ਨਹੀਂ ਰੋਕ ਸਕਦਾ। ਜੇ ਚਾਹੁੰਦੀ ਪਿੰਕੀ ਤਾਂ ਰਜੇਸ਼ ਤੋਂ ਤਲਾਕ ਲੈ ਕੇ ਉਹ ਸ਼ੈਲੇਂਦਰ ਦੇ ਕੋਲ ਜਾ ਸਕਦੀ ਸੀ, ਪਰ ਪਿੰਕੀ ਇਹ ਵੀ ਚਾਹੁੰਦੀ ਸੀ ਕਿ ਜੋ ਰਜੇਸ਼ ਦੀ ਪ੍ਰਾਪਰਟੀ ਹੈ ਉਹ ਵੀ ਆਪਾਂ ਨੂੰ ਮਿਲ ਜਾਵੇ, ਜੋ ਆਪਣੀ ਜ਼ਿੰਦਗੀ ਚੰਗੀ ਨਿਕਲੇ। ਜਾਣੀ ਉਹ ਪਿਆਰ ਕਰਦੀ ਸੀ ਰਾਜ ਮਿਸਤਰੀ ਦੇ ਨਾਲ, ਪਰ ਉਸ ਨੂੰ ਪਤਾ ਸੀ ਕਿ ਉਸ ਕੋਲ ਓਨੇ ਪੈਸੇ ਨਹੀਂ। ਸ਼ੈਲੇਂਦਰ ਦੀ ਪ੍ਰਾਪਰਟੀ ਅਤੇ ਰਾਜ ਮਿਸਤਰੀ ਨੂੰ ਉਹ ਚਾਹੁੰਦੀ ਸੀ। ਪਿੰਕੀ ਚਾਹੁੰਦੀ ਸੀ ਕਿ ਰਜੇਸ਼ ਨੂੰ ਖਤਮ ਕਰ ਦਿੱਤਾ ਜਾਵੇ, ਰਜੇਸ਼ ਦੀ ਪ੍ਰਾਪਰਟੀ ਉਸ ਕੋਲ ਆ ਜਾਏਗੀ ਤੇ ਉਹ ਸਾਰੀ ਜ਼ਿੰਦਗੀ ਸ਼ੈਲੇਂਦਰ ਦੇ ਨਾਲ ਵਧੀਆ ਐਸ਼ੋ ਆਰਾਮ ਦੇ ਨਾਲ ਕੱਟੇਗੀ। ਤਾਂ ਹੁਣ ਇਹ ਪਲੈਨਿੰਗ ਕਰਦੇ ਨੇ ਕਿ ਰਜੇਸ਼ ਨੂੰ ਕਿਵੇਂ ਮਾਰਿਆ ਜਾਵੇ। ਰਜੇਸ਼ ਨੂੰ ਇੱਕ ਦਿਨ ਇਹ ਖਾਣੇ ਦੇ ਵਿੱਚ ਜ਼ਹਿਰ ਦੇ ਦਿੰਦੀ ਹੈ। ਰਜੇਸ਼ ਉਲਟੀਆਂ ਕਰਨ ਲੱਗਦਾ ਹੈ। ਉਸ ਤੋਂ ਬਾਅਦ ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ।
ਰਜੇਸ਼ ਦੀ ਕਿਸਮਤ ਚੰਗੀ ਹੁੰਦੀ ਹੈ ਕਿ ਡਾਕਟਰ ਉਸ ਨੂੰ ਬਚਾ ਲੈਂਦੇ ਨੇ, ਪਰ ਹੁਣ ਜੋ ਪਿੰਕੀ ਸੀ ਰਜੇਸ਼ ਨੂੰ ਦੁਬਾਰਾ ਜ਼ਹਿਰ ਨਹੀਂ ਦੇਣਾ ਚਾਹੁੰਦੀ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਮੈਂ ਇਸ ਨੂੰ ਦੁਬਾਰਾ ਜ਼ਹਿਰ ਦੇ ਦਿੱਤਾ ਤਾਂ ਮੇਰੇ ਉੱਤੇ ਸ਼ੱਕ ਹੋ ਜਾਏਗਾ, ਕਿਉਂਕਿ ਜੋ ਇਹ ਰਜੇਸ਼ ਦੇ ਨਾਲ ਹੋਇਆ ਸੀ ਉਹ ਤਾਂ ਇਦਾਂ ਸਮਝਿਆ ਗਿਆ ਕਿ ਸ਼ਾਇਦ ਕੁਦਰਤੀ ਕੋਈ ਜ਼ਹਿਰੀਲੀ ਚੀਜ਼ ਰਜੇਸ਼ ਨੇ ਨਿਗਲ ਲੈਤੀ, ਪਰ ਜੇ ਦੂਸਰੀ ਵਾਰ ਇਦਾਂ ਹੁੰਦਾ ਤਾਂ ਜੋ ਸ਼ੱਕ ਸੀ ਉਹ ਪਿੰਕੀ ਦੇ ਉੱਤੇ ਜਾਣਾ ਸੀ। ਇਸ ਕਰਕੇ ਪਿੰਕੀ ਦੂਸਰੀ ਵਾਰ ਉਸ ਨੂੰ ਜ਼ਹਿਰ ਦੇਣਾ ਨਹੀਂ ਚਾਹੁੰਦੀ ਸੀ। ਹੁਣ ਸ਼ੈਲੇਂਦਰ ਤੇ ਪਿੰਕੀ ਦੋਨੋਂ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਕਿਸੇ ਸੁਪਾਰੀ ਕਿਲਰ ਨੂੰ ਸੁਪਾਰੀ ਦੇ ਕੇ ਰਜੇਸ਼ ਦਾ ਕਤਲ ਕਰਵਾ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਇੱਕ ਇਹ ਸੁਪਾਰੀ ਕਿਲਰ ਨੂੰ ਮਿਲਦੇ ਨੇ ਤੇ ਉਸ ਦੇ ਨਾਲ ਸੌਦਾ ਤੈਅ ਹੁੰਦਾ 40 ਲੱਖ ਰੁਪਏ 'ਚ ਕਿ ਤੂੰ ਰਜੇਸ਼ ਦਾ ਕਤਲ ਕਰ ਦੇ, ਤੈਨੂੰ 40 ਲੱਖ ਰੁਪਈਆ ਦੇਵਾਂਗੇ। ਪਰ ਜੋ ਸੁਪਾਰੀ ਕਿਲਰ ਹੁੰਦਾ ਉਹ ਇਹਨਾਂ ਨੂੰ ਕਹਿੰਦਾ ਕਿ ਮੈਨੂੰ ਪਹਿਲਾਂ ਰੁਪਈਏ ਦਿਓ। ਜੋ ਪਿੰਕੀ ਹੁੰਦੀ ਆ ਉਸ ਕੋਲ ਬੜਾ ਰੁਪਈਆ ਹੁੰਦਾ ਤੇ ਉਹ ਉਸ ਨੂੰ 40 ਲੱਖ ਰੁਪਈਆ ਦੇ ਦਿੰਦੇ ਨੇ, ਪਰ ਜੋ ਸੁਪਾਰੀ ਕਿਲਰ ਹੁੰਦਾ ਉਹ 40 ਲੱਖ ਰੁਪਈਆ ਲੈ ਕੇ ਗਾਇਬ ਹੋ ਜਾਂਦਾ ਹੈ, ਉਹ ਰਜੇਸ਼ ਦਾ ਕਤਲ ਨਹੀਂ ਕਰਦਾ। ਹੁਣ ਪਿੰਕੀ ਤੇ ਸ਼ੈਲੇਂਦਰ ਕਿਸੇ ਨੂੰ ਦੱਸਣ ਜੋਗੇ ਵੀ ਨਹੀਂ ਸੀ ਕਿ ਸਾਡਾ ਕੋਈ 40 ਲੱਖ ਰੁਪਈਆ ਲੈ ਕੇ ਭੱਜ ਗਿਆ। ਹੁਣ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਇਹ ਕੰਮ ਖੁਦ ਹੀ ਕੀਤਾ ਜਾਵੇ, ਕਿਉਂ ਨਾ ਰਜੇਸ਼ ਨੂੰ ਇਸ ਤਰ੍ਹਾਂ ਮਾਰ ਦਿੱਤਾ ਜਾਵੇ ਕਿ ਇਦਾਂ ਲੱਗੇ ਕਿ ਜਿਵੇਂ ਰਜੇਸ਼ ਦੀ ਮੌਤ ਸੜਕ ਹਾਦਸੇ ਵਿੱਚ ਹੋਈ ਹੈ। ਰਜੇਸ਼ ਨੂੰ ਇੱਕ ਆਸ ਸੀ, ਉਹ ਸਵੇਰੇ ਉੱਠ ਕੇ ਸ਼ਹਿਰ ਲਈ ਜਾਂਦਾ ਸੀ ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਂਦਾ। ਹੁਣ ਇਹਨਾਂ ਨੇ ਪਲਾਨਿੰਗ ਕੀਤੀ ਕਿ ਜਦੋਂ ਰਜੇਸ਼ ਸਵੇਰੇ ਸ਼ਹਿਰ ਲਈ ਜਾਵੇਗਾ ਤਾਂ ਆਪਾਂ ਉਸ ਵਿੱਚ ਗੱਡੀ ਮਾਰ ਕੇ ਉਸ ਦੀ ਹੱਤਿਆ ਕਰ ਦੇਵਾਂਗੇ। ਪਰ ਨਾਲ ਬੱਚੇ ਜਾਂਦੇ ਸੀ, ਬੱਚਿਆਂ ਦਾ ਵੀ ਇਹਨਾਂ ਨੇ ਕੁਝ ਕਰਨਾ ਸੀ ਤੇ ਇਹਨਾਂ ਨੂੰ ਇਹ ਲੱਗਦਾ ਸੀ ਕਿ ਗੱਡੀ ਵੀ ਕੋਈ ਐਦਾਂ ਦੀ ਹੋਵੇ ਜਿਸ ਦਾ ਨੰਬਰ ਟਰੇਸ ਨਾ ਹੋਵੇ। ਹੁਣ ਇੱਕ ਇਹ ਪੁਰਾਣੀ ਗੱਡੀ ਲੈਂਦੇ ਨੇ, ਇੱਕੋ ਗੱਡੀ, ਤੇ ਉਸ ਦੀ ਨੰਬਰ ਪਲੇਟ ਬਦਲ ਦਿੰਦੇ ਨੇ ਤੇ ਦਿਨ ਚੁਣਿਆ ਜਾਂਦਾ ਗਾ ਸ਼ਨੀਵਾਰ ਦਾ, ਕਿਉਂਕਿ ਸ਼ਨੀਵਾਰ ਨੂੰ ਜੋ ਦੁਕਾਨਾਂ ਵਗੈਰਾ ਹੁੰਦੀਆਂ ਉਹ ਨਹੀਂ ਖੁੱਲ੍ਹਦੀਆਂ ਸੀ। ਉਹਨਾਂ ਨੂੰ ਲੱਗਦਾ ਕਿ ਆਵਾਜਾਈ ਘੱਟ ਹੁੰਦੀ ਹੈ। ਸ਼ਨੀਵਾਰ ਨੂੰ ਜੋ ਰਜੇਸ਼ ਹੈ ਜਦੋਂ ਸੈਰ ਕਰਨ ਨਿਕਲੇਗਾ ਤਾਂ ਇਸ ਵਿੱਚ ਗੱਡੀ ਮਾਰ ਕੇ ਇਸ ਦੀ ਹੱਤਿਆ ਕਰ ਦੇਵਾਂਗੇ, ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ, ਲੋਕ ਸਮਝਣਗੇ ਕਿ ਇਹ ਤਾਂ ਇੱਕ ਹਾਦਸਾ ਸੀ। ਸ਼ਨੀਵਾਰ ਆ ਜਾਂਦਾ ਹੈ ਤਾਂ ਰਜੇਸ਼ ਸ਼ਹਿਰ ਵਾਸਤੇ ਤਿਆਰ ਹੁੰਦਾ ਹੈ। ਜਦੋਂ ਉਹ ਬੱਚਿਆਂ ਨੂੰ ਆਵਾਜ਼ ਮਾਰਦਾ ਹੈ, ਪਿੰਕੀ ਆਪਣੇ ਬੱਚਿਆਂ ਨੂੰ ਬੜਾ ਪਿਆਰ ਕਰਦੀ ਸੀ। ਉਸ ਨੂੰ ਲੱਗਦਾ ਸੀ ਕਿ ਇਹ ਰਜੇਸ਼ ਨਾਲ ਬੱਚੇ ਹੋਏ ਤਾਂ ਬੱਚਿਆਂ ਨੂੰ ਵੀ ਸੱਟ ਫੇਟ ਵੱਜ ਸਕਦੀ ਹੈ, ਬੱਚਿਆਂ ਦੀ ਵੀ ਜਾਨ ਨੂੰ ਖਤਰਾ। ਇਸ ਲਈ ਉਹ ਬੱਚੇ ਰਜੇਸ਼ ਦੇ ਨਾਲ ਭੇਜਣਾ ਨਹੀਂ ਚਾਹੁੰਦੀ ਸੀ। ਉਸ ਨੇ ਰਜੇਸ਼ ਨੂੰ ਕਿਹਾ ਕਿ ਬੱਚਿਆਂ ਦੀ ਤਬੀਅਤ ਠੀਕ ਨਹੀਂ, ਅੱਜ ਤੁਸੀਂ ਇਕੱਲੇ ਹੀ ਚਲੇ ਜਾਓ। ਤਾਂ ਰਜੇਸ਼ ਆਪਣੇ ਘਰੋਂ ਸ਼ਹਿਰ ਵਾਸਤੇ ਇਕੱਲਾ ਹੀ ਨਿਕਲ ਗਿਆ। ਉਸ ਤੋਂ ਬਾਅਦ ਜੋ ਪਿੰਕੀ ਹੁੰਦੀ ਹੈ ਉਹ ਸ਼ੈਲੇਂਦਰ ਨੂੰ ਕਾਲ ਕਰਦੀ ਹੈ ਕਿ ਰਜੇਸ਼ ਘਰੋਂ ਬਾਹਰ ਨਿਕਲ ਚੁੱਕਿਆ। ਹੁਣ ਜੋ ਸ਼ੈਲੇਂਦਰ ਹੁੰਦਾ ਉਹ ਆਉਂਦਾ ਹੈਗਾ। ਪਿੰਕੀ ਘਰੋਂ ਨਿਕਲ ਕੇ ਸ਼ੈਲੇਂਦਰ ਦੇ ਨਾਲ ਗੱਡੀ 'ਚ ਬੈਠ ਜਾਂਦੀ ਹੈ ਤੇ ਜਦੋਂ ਫਿਰ ਰਜੇਸ਼ ਸੈਰ ਕਰ ਰਿਹਾ ਹੁੰਦਾ ਹੈ, ਸੜਕ ਉੱਪਰ ਜਾ ਰਿਹਾ ਹੁੰਦਾ, ਤਾਂ ਪਿੱਛੋਂ ਤੇਜ਼ ਰਫ਼ਤਾਰ ਦੇ ਨਾਲ ਜੋ ਉਹ ਗੱਡੀ ਹੁੰਦੀ ਹੈ ਉਹ ਰਜੇਸ਼ ਦੇ ਵਿੱਚ ਮਾਰੀ ਜਾਂਦੀ ਹੈ। ਰਜੇਸ਼ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਗੱਡੀ ਉੱਥੋਂ ਲੈ ਕੇ ਉਹ ਫਰਾਰ ਹੋ ਜਾਂਦੇ ਨੇ। ਇੱਕ ਗੱਡੀ ਹੋਰ ਆਉਂਦੀ ਹੈ ਜੋ ਇਹਨਾਂ ਦੇ ਸਾਥੀਆਂ ਦੀ ਸੀ ਤੇ ਇਸ ਵਿੱਚੋਂ ਨਿਕਲ ਕੇ ਦੂਸਰੀ ਗੱਡੀ ਦੇ ਵਿੱਚ ਇਹ ਸਵਾਰ ਹੋ ਜਾਂਦੇ ਨੇ। ਤਾਂ ਹੁਣ ਦੋਨੋਂ ਗੱਡੀਆਂ ਉੱਥੋਂ ਚਲੀਆਂ ਜਾਂਦੀਆਂ ਨੇ। ਰਜੇਸ਼ ਨੂੰ ਲੋਕ ਉੱਥੋਂ ਚੱਕਦੇ ਨੇ ਕਿਉਂਕਿ ਰਜੇਸ਼ ਗੰਭੀਰ ਰੂਪ ਦੇ ਨਾਲ ਜ਼ਖਮੀ ਸੀ। ਹੁਣ ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਪੁਲਿਸ ਦੇਖਦੀ ਹੈ ਕਿ ਇਹ ਕੋਈ ਹਾਦਸਾ ਸੀ ਕਿ ਗੱਡੀ ਦੇ ਨਾਲ ਰਜੇਸ਼ ਦਾ ਐਕਸੀਡੈਂਟ ਹੋ ਗਿਆ, ਜਿਸ ਕਰਕੇ ਰਜੇਸ਼ ਦੀ ਮੌਤ ਹੋ ਗਈ। ਉਹ ਉੱਦਾਂ ਦੀ ਕਾਰਵਾਈ ਕਰਕੇ ਐਕਸੀਡੈਂਟ ਵਾਲਾ ਕੇਸ ਬਣਾਉਂਦੇ ਨੇ, ਪਰ ਜੋ ਰਜੇਸ਼ ਦੇ ਭਰਾ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਐਕਸੀਡੈਂਟ ਨਹੀਂ, ਇਸ ਦੀ ਮੌਤ ਪਿੱਛੇ ਸ਼ੈਲੇਂਦਰ ਅਤੇ ਪਿੰਕੀ ਦਾ ਹੀ ਹੱਥ ਹੋ ਸਕਦਾ ਹੈ, ਕਿਉਂਕਿ ਰਜੇਸ਼ ਨੇ ਆਪਣੇ ਭਰਾਵਾਂ ਨੂੰ ਪਿੰਕੀ ਅਤੇ ਸ਼ੈਲੇਂਦਰ ਦੇ ਰਿਸ਼ਤੇ ਬਾਰੇ ਦੱਸਿਆ ਸੀ। ਹੁਣ ਜੋ ਪੁਲਿਸ ਹੁੰਦੀ ਆ ਉਹ CCTV ਕੈਮਰੇ ਦੇਖਦੀ ਹੈ। CCTV ਕੈਮਰਿਆਂ ਦੇ ਵਿੱਚ ਵੀ ਉਹਨਾਂ ਨੂੰ ਕੁਝ ਗੱਲਾਂ ਅਜੀਬ ਲੱਗਦੀਆਂ ਤੇ ਉਸ ਤੋਂ ਬਾਅਦ ਜੋ ਸ਼ੈਲੇਂਦਰ ਹੁੰਦਾ ਉਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਫਿਰ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਇਹ ਆਪਣਾ ਜੁਰਮ ਕਬੂਲ ਕਰ ਲੈਂਦਾ ਹੈ ਤੇ ਪਿੰਕੀ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿੱਤਾ ਜਾਂਦਾ ਹੈ। ਇਹ ਸਾਰੇ ਘਟਨਾਕ੍ਰਮ ਦੇ ਵਿੱਚ ਇਹਨਾਂ ਦੇ ਨਾਲ ਦੋ ਬੰਦੇ ਹੋਰ ਹੁੰਦੇ ਆ, ਜਿਨ੍ਹਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਤੇ ਜੋ ਦੂਜਾ ਹੁੰਦਾ ਉਹ ਫਰਾਰ ਹੋ ਜਾਂਦਾ। ਯਾਨੀ ਇਸ ਕੇਸ ਦੇ ਵਿੱਚ ਤਿੰਨ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਏ। ਇਹਨਾਂ ਉੱਪਰ ਕੇਸ ਦਰਜ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਫਿਰ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਔਰਤ ਨੇ ਜਿਸ ਦੀ ਜ਼ਿੰਦਗੀ ਬੜੀ ਚੰਗੀ ਸੀ, ਜਿਸ ਕੋਲ ਸਭ ਐਸ਼ੋ ਆਰਾਮ ਸੀ, ਉਸ ਨੂੰ ਲੱਗਿਆ ਕਿ ਆਪਣੇ ਪਤੀ ਦਾ ਕਤਲ ਕਰਕੇ ਉਸ ਤੋਂ ਬਾਅਦ ਜੋ ਇਸ ਦੀ ਜਾਇਦਾਦ ਹੈ, ਜੋ ਇਸ ਦੀ ਪ੍ਰਾਪਰਟੀ ਹੈ, ਉਹ ਮੇਰੀ ਹੋ ਜਾਵੇ ਤੇ ਮੈਂ ਰਹਾਂ ਕਿਸੇ ਹੋਰ ਮਰਦ ਦੇ ਨਾਲ, ਜਾਣੀ ਐਸ਼ੋ ਆਰਾਮ ਪਤੀ ਦੇ ਪੈਸੇ ਦੇ ਨਾਲ ਤੇ ਰਹਾਂ ਕਿਸੇ ਹੋਰ ਨਾਲ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਕੀਤੇ ਹੋਏ ਜੁਰਮ ਦੇ ਜੋ ਨਿਸ਼ਾਨ ਨੇ ਉਹ ਪਿੱਛੇ ਛੱਡ ਹੀ ਜਾਂਦਾ ਹੈ। ਇਸ ਕੇਸ ਦੇ ਵਿੱਚ ਵੀ ਜਦੋਂ ਫਿਰ ਇਹ ਰਜੇਸ਼ ਦਾ ਕਤਲ ਕਰਦੇ ਨੇ, ਉਸ ਤੋਂ ਬਾਅਦ ਇਹਨਾਂ ਉੱਤੇ ਸ਼ੱਕ ਹੁੰਦਾ ਤਾਂ ਜੋ ਸਾਰੀ ਕਹਾਣੀ ਹੁੰਦੀ ਹੈ ਉਹ ਨਿਕਲ ਕੇ ਬਾਹਰ ਆ ਜਾਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।